ਕਵਨ ਸੰਜੋਗ ਮਿਲੋ ਪ੍ਰਭ ਆਪਣੇ, ਕਵਨ ਸੰਜੋਗ ਮਿਲੋ ਪ੍ਰਭ ਆਪਣੇ। ਪਲ ਪਲ ਨਿਮਖ ਸਦਾ ਹਰਿ ਜਪਨੇ, ਪਲ ਪਲ ਨਿਮਖ ਸਦਾ ਹਰਿ ਜਪਨੇ। ਕਵਨ ਸੰਜੋਗ ਮਿਲੋ ਪ੍ਰਭ ਆਪਣੇ, ਕਵਨ ਸੰਜੋਗ ਮਿਲੋ ਪ੍ਰਭ ਆਪਣੇ। ਚਰਨ ਕਮਲ ਪ੍ਰਭ ਕੈ ਨਿਤ ਧਿਆਵੋ, ਚਰਨ ਕਮਲ ਪ੍ਰਭ ਕੈ ਨਿਤ ਧਿਆਵੋ। ਕਵਨ ਸੁਮਤਿ ਜਿਤ ਪ੍ਰੀਤਮ ਪਾਵੋ, ਕਵਨ ਸੁਮਤਿ ਜਿਤ ਪ੍ਰੀਤਮ ਪਾਵੋ। ਕਵਨ ਸੰਜੋਗ ਮਿਲੋ ਪ੍ਰਭ ਆਪਣੇ, ਕਵਨ ਸੰਜੋਗ ਮਿਲੋ ਪ੍ਰਭ ਆਪਣੇ। ਪਲ ਪਲ ਨਿਮਖ ਸਦਾ ਹਰਿ ਜਪਨੇ, ਪਲ ਪਲ ਨਿਮਖ ਸਦਾ ਹਰਿ ਜਪਨੇ। ਕਵਨ ਸੰਜੋਗ ਮਿਲੋ ਪ੍ਰਭ ਆਪਣੇ, ਕਵਨ ਸੰਜੋਗ ਮਿਲੋ ਪ੍ਰਭ ਆਪਣੇ। ਐਸੀ ਕਿਰਪਾ ਕਰੋ ਪ੍ਰਭ ਮੇਰੇ, ਐਸੀ ਕਿਰਪਾ ਕਰੋ ਪ੍ਰਭ ਮੇਰੇ। ਨਾਨਕ ਬਿਸਰੇ ਨ ਪਾਊ ਮੇਰੇ, ਨਾਨਕ ਬਿਸਰੇ ਨ ਪਾਊ ਮੇਰੇ। ਕਵਨ ਸੰਜੋਗ ਮਿਲੋ ਪ੍ਰਭ ਆਪਣੇ, ਕਵਨ ਸੰਜੋਗ ਮਿਲੋ ਪ੍ਰਭ ਆਪਣੇ। ਪਲ ਪਲ ਨਿਮਖ ਸਦਾ ਹਰਿ ਜਪਨੇ, ਪਲ ਪਲ ਨਿਮਖ ਸਦਾ ਹਰਿ ਜਪਨੇ। ਕਵਨ ਸੰਜੋਗ ਮਿਲੋ ਪ੍ਰਭ ਆਪਣੇ, ਕਵਨ ਸੰਜੋਗ ਮਿਲੋ ਪ੍ਰਭ ਆਪਣੇ, ਪ੍ਰਭ ਆਪਣੇ ਮਿਲੋ ਪ੍ਰਭ ਆਪਣੇ। ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰੀ ਕਵਿਤਾ ਦਾ ਵਿਸ਼ਾ ਹੈ ਖਾਲਸੇ ਦਾ ਜਨਮ ਦਿਹਾੜਾ। ਪੂਰਾ ਕਰਨ ਲਈ ਸਿੱਖੀ ਸਰੂਪ ਤਾਹੀਂ ਦਸਵੇਂ ਪਾਤਸ਼ਾਹ ਚੋਜ ਰਚਾਉਣ ਲੱਗੇ। ਸਬਕ ਦੇਣ ਲਈ ਜ਼ਾਲਮ ਜਰਵਾਣਿਆਂ ਨੂੰ ਚਿੜਿਆਂ ਬਾਜ਼ਾਂ ਨਾਲ ਲੜਾਉਣ ਲੱਗੇ। ਭਗਤੀ ਸ਼ਕਤੀ ਦਾ ਮੇਲ ਮਿਲਾਪ ਕਰਕੇ ਨਿਆਰਾ ਖਾਲਸਾ ਪੰਥ ਸਜਾਉਣ ਲੱਗੇ। ਜਿਹਦੀ ਮਹਿਕ ਸੰਸਾਰ ਦੇ ਵਿੱਚ ਫੈਲੇ, ਐਸਾ ਬੂਟਾ ਉਹ ਅੱਜ ਲਗਾਉਣ ਲੱਗੇ। ਕੇਸਗੜ੍ਹ ਦਾ ਖੁੱਲ੍ਹਾ ਮੈਦਾਨ ਚੁਣਿਆ, ਸੂਰੇ ਚੁਣਨ ਲਈ ਭਰੇ ਦਰਬਾਰ ਵਿੱਚੋਂ। ਉਹਨਾਂ ਤੇਗ ਮਿਆਨ ਚੋਂ ਕੱਢੀ, ਲਿਸ਼ਕੀ ਬਿਜਲੀ ਸੀ ਉਸ ਦੀ ਧਾਰ ਵਿੱਚੋਂ। ਕਲਗੀਧਰ ਦੀ ਇਹ ਲਲਕਾਰ ਸੁਣ ਕੇ ਦਇਆ ਰਾਮ ਨੇ ਸੀਸ ਝੁਕਾ ਦਿੱਤਾ। ਲੋਕਾਂ ਖੂਨ ਦੀ ਨਿਕਲਦੀ ਧਾਰ ਵੇਖੀ, ਸੀਸ ਧੜ ਤੋਂ ਗੁਰਾਂ ਜਦ ਲਾਹ ਦਿੱਤਾ। ਧਰਮਦਾਸ ਤੇ ਹਿੰਮਤ ਨੇ ਕਰ ਹਿੰਮਤ ਆਪਾ ਤੇਗ ਦੀ ਭੇਟ ਚੜ੍ਹਾ ਦਿੱਤਾ। ਮੋਹਕਮ ਚੰਦ ਨੇ ਤੇ ਸਾਹਿਬ ਚੰਦ ਨੇ ਵੀ ਆਪਣੀ ਜਿੰਦ ਨੂੰ ਲੇਖੇ ਸੀ ਲਾ ਦਿੱਤਾ। ਇਹਨਾਂ ਪੰਜਾਂ ਨੇ ਆਪਾ ਕੁਰਬਾਨ ਕਰਕੇ ਉੱਚਾ ਨਾਂ ਸੀ ਕੀਤਾ ਸੰਸਾਰ ਵਿੱਚੋਂ। ਇਹ ਤਾਂ ਗੁਰੂ ਜਾਣੇ ਅੰਦਰ ਕੀ ਸੀ ਕੀਤਾ, ਚੋਇਆ ਲਹੂ ਤਲਵਾਰ ਦੀ ਧਾਰ ਵਿੱਚੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, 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 ਵਾਹਿਗੁਰੂ।
ਸੁਣ
ਇੱਕ ਬੇਨਤੀ ਮੇਰੀ
ਸੁਣ
ਪਿਆਰੇ, ਇੱਕ ਬੇਨਤੀ ਮੇਰੀ, ਇੱਕ ਬੇਨਤੀ ਮੇਰੀ ਪਿਆਰੇ, ਮੇਰੀ, ਇੱਕ ਬੇਨਤੀ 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 ਮੇਰੀ।
ਨਿਤ ਕਰ ਵਸੇੜਾ, ਨਿਤ ਕਰ ਵਸੇੜਾ, ਨਿਤ ਕਰ ਵਸੇੜਾ, ਨਿਤ ਕਰ ਵਸੇੜਾ।
ਇੱਕ ਬੇਨਤੀ ਮੇਰੀ, ਇੱਕ ਬੇਨਤੀ ਮੇਰੀ, ਇੱਕ ਬੇਨਤੀ, ਇੱਕ ਬੇਨਤੀ ਮੇਰੀ, ਇੱਕ ਬੇਨਤੀ ਮੇਰੀ।
ਬਿਨ ਆਪਣੇ ਨਾਹੇ ਕੋਈ ਨ ਜਾਣੇ, ਬਿਨ ਆਪਣੇ ਨਾਹੇ ਕੋਈ ਨ ਜਾਣੇ। ਕਿਆ ਕਹੀਐ ਕਿਆ ਕੀਜੈ, ਕਿਆ ਕਹੀਐ ਕਿਆ ਕੀਜੈ। ਕਰ ਵਸੇੜਾ, ਕਰ ਵਸੇੜਾ, ਕਰ ਵਸੇੜਾ,
ਕਰ ਵਸੇੜਾ। ਇੱਕ ਬੇਨਤੀ ਮੇਰੀ, ਇੱਕ ਬੇਨਤੀ ਮੇਰੀ, ਮੇਰੀ, ਇੱਕ ਬੇਨਤੀ, ਇੱਕ ਬੇਨਤੀ ਮੇਰੀ, ਇੱਕ ਬੇਨਤੀ ਮੇਰੀ।
ਅੰਮ੍ਰਿਤ ਨਾਮ ਰਤਨ ਰਸ ਰਸਨਾ।
ਅੰਮ੍ਰਿਤ ਨਾਮ
ਰਤਨ ਰਸ
ਰਸਨਾ।
ਗੁਰ ਸਬਦੀ ਰਸ ਪੀਜੈ।
ਗੁਰ ਸ਼ਬਦੀ ਰਸ ਪੀਜੈ।
ਗੁਰ ਸਬਦੀ ਰਸ ਪੀਜੈ।
ਗੁਰ ਸ਼ਬਦੀ ਰਸ ਪੀਜੈ।
ਨਿਜ ਘਰ ਵਸੇੜਾ।
ਨਿਜ ਘਰ ਵਸੇੜਾ।
ਨਿਜ ਘਰ ਵਸੇੜਾ।
ਨਿਜ ਘਰ ਵਸੇੜਾ।
ਔਰਨ ਪਤ ਹੈ।
ਤੇਰੀ ਇੱਕ ਬੇਨਤੀ ਮੇਰੀ, ਇੱਕ ਬੇਨਤੀ ਮੇਰੀ, ਸੁਣਿਆ ਪਿਆਰੇ, ਇੱਕ ਬੇਨਤੀ ਮੇਰੀ, ਇੱਕ ਬੇਨਤੀ ਮੇਰੀ, ਮੇਰੀ ਇੱਕ ਬੇਨਤੀ ਮੇਰੀ, ਇੱਕ ਬੇਨਤੀ ਮੇਰੀ, ਇੱਕ ਬੇਨਤੀ।
ਨਾਮੈ ਕੋ ਸੰਗ ਨ ਸਾਥੀ।
ਕੋ
ਨਾਮੈ
ਸੰਗ ਨ ਸਾਥੀ।
ਆਵੇ ਜਾਏ
ਘਨੇਰੀ।
ਆਵੇ ਜਾਏ ਘਨੇਰੀ।
ਨਿਜ ਘਰ ਵਸੇੜਾ।
ਘਰ ਵਸੇੜਾ।
ਨਿਜ ਘਰ ਵਸੇੜਾ।
ਔਰਨ ਪੰਥ ਹੈ।
ਤੇਰੀ ਇੱਕ ਬੇਨਤੀ ਮੇਰੀ, ਇੱਕ ਬੇਨਤੀ ਮੇਰੀ, ਓ ਪਿਆਰੇ, ਇੱਕ ਬੇਨਤੀ ਮੇਰੀ, ਇੱਕ ਬੇਨਤੀ ਮੇਰੀ, ਇੱਕ ਬੇਨਤੀ ਪਿਆਰੇ, ਇੱਕ ਬੇਨਤੀ ਮੇਰੀ, ਇੱਕ ਬੇਨਤੀ ਮੇਰੀ।
ਨਾਨਕ ਲਾਹਾ ਲੈ ਕਰ ਜਾਈਐ।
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 ਸਾਚੀ ਸੱਚ
ਮਤ ਤੇਰੀ, ਸਾਚੀ ਸੱਚ ਮਤ ਤੇਰੀ।
ਨਿਜ ਘਰ ਵਸੇੜਾ।
ਨਿਜ ਘਰ ਵਸੇੜਾ।
ਨਿਜ ਘਰ ਵਸੇੜਾ।
ਨਿਜ ਘਰ ਇੱਕ ਬੇਨਤੀ ਮੇਰੀ, ਇੱਕ ਬੇਨਤੀ ਮੇਰੀ, ਇੱਕ ਬੇਨਤੀ ਮੇਰੀ, ਇੱਕ ਬੇਨਤੀ ਮੇਰੀ। ਇੱਕ ਬੇਨਤੀ ਮੇਰੀ, ਇੱਕ ਬੇਨਤੀ ਮੇਰੀ,
ਇੱਕ ਬੇਨਤੀ ਮੇਰੀ,
ਇੱਕ ਬੇਨਤੀ ਮੇਰੀ, ਇੱਕ ਬੇਨਤੀ ਮੇਰੀ, ਇੱਕ ਬੇਨਤੀ ਮੇਰੀ, ਇੱਕ ਬੇਨਤੀ ਮੇਰੀ, ਇੱਕ ਬੇਨਤੀ ਮੇਰੀ।
ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਹਰ
ਕੰਮ ਕੇ ਕਾਰਜ
ਆਇਆ ਰਾਮ।
ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ।
ਸੰਤਾਂ ਕੇ ਕਾਰਜ
ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ।
ਕਰਾਵਣ
ਆਇਆ ਰਾਮ।
ਹਰ ਕੰਮ
ਆਇਆ ਰਾਮ।
ਕਰਾਵਣ
ਆਇਆ ਰਾਮ।
ਕਰਤ ਸੁਹਾਵੀ ਕਾਲ ਸੁਹਾਵਾ,
ਕਰਤ ਸੁਹਾਵੀ ਕਾਲ ਸੁਹਾਵਾ,
ਕਰਤ ਸੁਹਾਵੀ ਕਾਲ ਸੁਹਾਵਾ, ਵਿੱਚ ਅੰਮ੍ਰਿਤ ਜਲ
ਛਾਇਆ ਰਾਮ। ਵਿੱਚ ਅੰਮ੍ਰਿਤ ਜਲ ਛਾਇਆ ਰਾਮ।
ਸੰਤਾਂ ਕੇ
ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਸੰਤਾਂ ਕੇ ਕਾਰਜ ਆਪ ਖਲੋਇਆ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ।
ਅੰਮ੍ਰਿਤ ਜਲ ਛਾਇਆ ਪੂਰਨ ਸਾਜ ਆਇਆ।
ਅੰਮ੍ਰਿਤ ਜਲ ਛਾਇਆ ਪੂਰਨ ਸਾਜ ਆਇਆ।
ਅੰਮ੍ਰਿਤ ਜਲ ਛਾਇਆ ਪੂਰਨ ਸਾਜ ਆਇਆ। ਸਗਲ ਮਨੋਰਥ ਪੂਰੇ, ਸਗਲ ਮਨੋਰਥ ਪੂਰੇ। ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਕੰਮ ਕਰਾਵਣ ਆਇਆ ਰਾਮ। ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਆਇਆ ਰਾਮ। ਜੈ ਜੈਕਾਰ ਪਿਆ ਜਗ ਅੰਦਰ, ਜੈ ਜੈਕਾਰ ਪਿਆ ਜਗ ਅੰਦਰ, ਲਾਥੇ ਸਗਲ ਝੂਲੇ,
ਲਾਥੇ ਸਗਲ ਝੂਲੇ।
ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਹਰ ਕੰਮ ਕਰਾਵਣ ਆਇਆ ਰਾਮ। ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਆਇਆ ਰਾਮ। ਪੂਰਨ ਪੁਰਖ ਅਚਤ ਅਬਿਨਾਸੀ,
ਪੂਰਨ ਪੁਰਖ ਅਚਤ ਅਬਿਨਾਸੀ।
ਪੂਰਨ ਪੁਰਖ ਅਜਬ ਅਬਿਨਾਸੀ, ਦਸ ਵੇਦ ਪੁਰਾਣੀ ਗਾਇਆ, ਦਸ ਵੇਦ ਪੁਰਾਣੀ ਗਾਇਆ। ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ, ਹਰ ਕੰਮ ਕਰਾਵਣ ਆਇਆ ਰਾਮ। ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ, ਹਰ ਕੰਮ ਕਰਾਵਣ ਆਇਆ ਰਾਮ। ਆਪਣਾ ਹੀ ਰਾਜਾ ਰਖਿਆ ਪਰਮੇਸ਼ਰ, ਆਪਣਾ ਹੀ ਰਾਜਾ ਰਖਿਆ ਪਰਮੇਸ਼ਰ, ਆਪਣਾ ਹੀ ਰਾਜਾ ਰਖਿਆ ਪਰਮੇਸ਼ਰ, ਨਾਨਕ ਨਾਮ ਧਿਆਇਆ, ਨਾਨਕ ਨਾਮ ਧਿਆਇਆ। ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ, ਹਰ ਕੰਮ ਕਰਾਵਣ ਆਇਆ ਰਾਮ। ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ, ਹਰ ਕੰਮ ਕਰਾਵਣ। ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ, ਹਰ ਕੰਮ ਕਰਾਵਣ ਆਇਆ ਰਾਮ, ਹਰ ਕੰਮ ਕਰਾਵਣ ਆਇਆ ਰਾਮ, ਹਰ ਕੰਮ ਕਰਾਵਣ ਆਇਆ ਰਾਮ। ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ, ਹਰ ਕੰਮ ਕਰਾਵਣ ਆਇਆ ਰਾਮ। ਬਸੰਤ ਕੀ ਵਾਰ, ਮਹਲ ਪੰਜਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਹਰਿ ਕਾ ਨਾਮ ਧਿਆਇ ਕੈ ਹਉ ਹਰਿਆ ਪਾਈ, ਸਰਬ ਜਗਤ ਤੇ ਪਾਈਐ ਏ ਰੁੱਤ ਸੁਹਾਈ। ਬਾਣੀ ਤ੍ਰਿਭੁਵਨ ਮੋਹਿਆ ਅੰਮ੍ਰਿਤ ਫਲ ਪਾਈ, ਮਿਲ ਸਾਧੂ ਉਪਜੈ ਲਗੀ ਸਭ ਜਾਇ। ਨਾਨਕ ਸਿਮਰੈ ਏਕ ਨਾਮ ਫਿਰ ਬਹੁਰ ਨ ਤਾਈ।
ਨਾਨਕ ਸਿਮਰੈ ਏਕ ਨਾਮ ਬਿਨ ਬਹੁਰ ਨਾ ਜਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।